ਜਿਹੜੀ ਮੇਰੀ ਅੱਜ ਦੀ ਵੀਡੀਓ ਆ, ਤੁਸੀਂ ਦੇਖ ਸਕਦੇ ਹੋ ਮਿਰਚਾਂ ਦੀ ਕੇਅਰ ਉੱਤੇ ਆ। ਇਹ ਬਾਰਾਂ ਇੰਚ ਦਾ ਮੇਰਾ ਗਮਲਾ ਹੈ ਤੇ ਇਹਦੇ ਵਿੱਚ ਤਿੰਨ ਮਿਰਚਾਂ ਦੇ ਪੌਦੇ ਲੱਗੇ ਹੋਏ ਆ। ਤੁਸੀਂ ਮਿਰਚਾਂ ਦੇਖ ਲਓ ਕਿੰਨੀਆਂ ਲੱਗੀਆਂ ਹੋਈਆਂ ਹਨਾ, ਭਰੀਆਂ ਹੋਈਆਂ। ਸਿਰਫ ਛੇ ਛੇ ਇੰਚ ਦੇ ਮਿਰਚਾਂ ਦੇ ਪੌਦੇ ਆਪਣੇ ਇਹ ਲੱਗੇ ਹੋਏ ਆ ਤੇ ਮਿਰਚਾਂ ਗਿਣ ਨਹੀਂ ਸਕਦੇ। ਹੁਣ ਤੋਂ ਸਟਾਰਟਿੰਗ 'ਚ ਇੰਨੀਆਂ ਮਿਰਚਾਂ ਲੱਗ ਰਹੀਆਂ, ਸਿਰਫ ਇਹ ਕੇਅਰ ਦਾ ਕਮਾਲ ਆ ਹਨਾ। ਦੇਖੋ ਤੁਸੀਂ, ਛੋਟਾ ਜਿਹਾ ਗਮਲਾ ਤੇ ਇਹਦੀ ਜਿਹੜੀ ਆਪਾਂ ਕੇਅਰ ਖਾਦ ਦੀ ਕਰੀ ਆ ਹਨਾ, ਸਪਰੇਹਾਂ ਦੀ ਕਰੀ ਆ, ਉਸ ਚੀਜ਼ ਦਾ ਆਪਾਂ ਸਪਰੇਹਾਂ ਵੀ ਔਰਗੈਨਿਕ ਕਰਦੇ ਹਾਂ। ਤੁਹਾਨੂੰ ਦੱਸਿਆ ਜੀ, ਘਰ ਦੇ ਵਿੱਚ ਬਣਾਈਆਂ ਹੋਈਆਂ ਨਿਊਟ੍ਰੀਸ਼ਨ ਜਿਵੇਂ ਕਿ ਐਂਜ਼ਾਈਮ ਵਗੈਰਾ ਉਹਦੀ ਕਰਦੇ ਹਾਂ। ਤੇ ਪਾਣੀ ਇਹਦਾ ਜਿਹੜਾ ਮੋਇਸਚਰ ਆ, ਮਿੱਟੀ ਤਾਂ ਤੁਸੀਂ ਦੇਖੋ ਇੰਨੀ ਗਿੱਲੀ ਰੱਖਣੀ ਹੈ ਜਿੰਨੀ ਤੁਹਾਨੂੰ ਨਜ਼ਰ ਆ ਰਹੀ ਹੈ। ਪਾਣੀ ਵੱਧ ਵੀ ਨਹੀਂ ਪਾਉਣਾ, ਪਾਣੀ ਆਪਾਂ ਸੁੱਕਣ ਵੀ ਨਹੀਂ ਦੇਣਾ। ਜੇ ਕਿਤੇ ਮਿੱਟੀ ਸੁੱਕ ਗਈ ਤਾਂ ਜਿੰਨਾ ਵੀ ਫੁੱਲ ਆਇਆ ਫੁੱਲ ਆਇਆ ਹੋਇਆ ਮਿਰਚਾਂ ਦੇ ਪੌਦਿਆਂ ਨੂੰ, ਇਹ ਝੜ ਜਾਣਾ। ਫਿਰ ਪੰਦਰਾਂ ਦਿਨ ਲੱਗ ਲੈ ਲੈਂਦੀ ਹੈ ਇਹ ਮਿੱਟੀ ਪੌਦੇ ਦੁਬਾਰੋਂ ਫਰੂਟਿੰਗ 'ਤੇ ਆਉਣ ਲਈ। ਤਾਂ ਆਪਾਂ ਪੰਦਰਾਂ ਦਿਨ ਫਿਰ ਲੇਟ ਹੋ ਜਾਂਗੇ। ਤਾਂ ਮਿੱਟੀ ਦੇ ਵਿੱਚ ਜਿਹੜਾ ਨਮੀ ਆ ਤੁਸੀਂ ਇੰਨੀ ਹੀ ਰੱਖਣੀ ਹੈ ਤੇ ਗੁਡਾਈ ਬਹੁਤ ਜ਼ਰੂਰੀ ਹੈ ਕਰਨੀ ਇਸ ਚੀਜ਼ ਦੀ ਹੈ ਨਾ। ਜਦ ਮਿ ਗੁਡਾਈ ਕਰਦੇ ਆ, ਮਿੱਟੀ ਨਰਮ ਹੋ ਜਾਂਦੀ ਹੈ, ਮਿੱਟੀ ਦੇ ਵਿੱਚ ਏਅਰ ਸਰਕੂਲੇਸ਼ਨ ਹੋ ਜਾਂਦਾ ਹੈ ਤੇ ਜਿਹੜੀ ਜੜ੍ਹਾਂ ਹੁੰਦੀਆਂ ਨੇ ਉਹ ਥੋੜ੍ਹੀ ਉੱਪਰ ਉੱਪਰ ਦੀ ਲੇਅਰ ਪੋਲੀ ਹੋਣ ਕਰਕੇ ਪਾਣੀ ਸਾਰਾ ਵਿੱਚ ਅਬਜ਼ੋਰਬ ਹੋ ਜਾਂਦਾ। ਨਹੀਂ ਤਾਂ ਜਦ ਮਿੱਟੀ ਸੁੱਕਦੀ ਹੈ ਤੇ ਆਪਾਂ ਜਦ ਪਾਣੀ ਪਾਉਂਦੇ ਹਾਂ ਹੈ ਨਾ, ਪਾਣੀ ਨਾਲ ਬਹਾਅ ਜਿਹੜਾ ਹੈ ਸਾਈਡਾਂ ਤੋਂ ਹੋ ਕੇ ਜੜ੍ਹਾਂ ਰਾਹੀਂ ਬਾਹਰ ਚਲੇ ਜਾਂਦਾ। ਤਾਂ ਆਪਾਂ ਇਸ ਕਰਕੇ ਇਹਦੀ ਗੁਡਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਅਤੇ ਜਿਹੜਾ ਆਪਾਂ ਖਾਦ ਵਾਲਾ ਪਾਣੀ ਪਾਉਂਦੇ ਹਾਂ ਹੈ ਨਾ, ਪਾਣੀ ਜਦ ਵੀ ਪਾਉਣਾ ਆਪਾਂ ਨੇ ਇਕੱਲਾ ਪਾਣੀ ਨਹੀਂ ਪਾਉਣਾ। ਜਦ ਬੂਟਾ ਫਰੂਟਿੰਗ ਦੇ ਫਲ ਦੇ ਉੱਤੇ ਆ ਜਾਂਦਾ ਤਾਂ ਉਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਲਿਕੁਇਡ ਤੌਰ 'ਤੇ ਖਾਦ ਜ਼ਰੂਰ ਮਿਕਸ ਕਰਨੀ ਆ। ਪੂਰੀ ਵੀਡੀਓ ਜਦ ਤੁਸੀਂ ਦੇਖੋਗੇ, ਸਾਰਾ ਕੁਝ ਮੈਂ ਇਸੀ ਵੀਡੀਓ ਵਿੱਚ ਦੱਸ ਦੇਣਾ। ਤਾਂ ਇਸ ਤਰ੍ਹਾਂ ਹੱਥ ਜਿਹਾ ਮਾਰ ਕੇ ਮਿੱਟੀ ਨੂੰ ਨਰਮ ਕਰ ਦਿਓ, ਜਾਂ ਮਿੱਟੀ ਸੁੱਕ ਜਾਂਦੀ ਹੈ, ਹਵਾ ਲੱਗ ਜਾਂਦੀ ਆ ਇੱਕ ਦਿਨ ਦਾ, ਤਾਂ ਆਪਾਂ ਨੇ ਜਿਹੜਾ ਪਾਣੀ ਪਾਉਣਾ। ਤਾਂ ਦੇਖੋ ਮੈਂ ਤਿਆਰ ਕਰਨ ਲੱਗਿਆ। ਆਪਾਂ ਪਾਣੀ ਲੈ ਲੈਣਾ ਵੀਹ ਲੀਟਰ, ਦਸ ਲੀਟਰ ਵੀ ਲੈ ਸਕਦੇ ਹਾਂ, ਉਸ ਹਿਸਾਬ ਨਾਲ ਖਾਦ ਐਡ ਕਰ ਲੈਣੀ ਆ। ਆਹ ਖਾਦ ਗੋਬਰ ਦੀ, ਗੋਹੇ ਦੀ, ਆਮ ਗੋਹੇ ਦੀ ਤਾਜ਼ੇ ਦੀ ਬਣਾਈ ਹੋਈ ਆ, ਆਪਾਂ ਨੇ ਰੱਖੀ ਹੋਈ ਆ। ਪਾਣੀ 'ਚ ਡਬੋ ਕੇ ਜੇ ਲੱਸੀ ਪਾ ਦਿਓ, ਗੁੜ ਪਾ ਦਿਓ, ਇਹੋ ਜਿਹੀਆਂ ਚੀਜ਼ਾਂ ਵੀ, ਜਾਂ ਆਪਣੇ ਫਲਾਂ ਦੇ ਛਿਲਕੇ ਵੀ ਤੁਸੀਂ ਇਹਦੇ ਵਿੱਚ ਹੀ ਪਾ ਸਕਦੇ ਆ। ਪਾ ਕੇ ਐਨ ਬਣਾ ਲਓ। ਇਹ ਹਫਤਾ ਹਫਤੇ ਦੀ ਡੋਜ਼ ਆ ਆਪਣੀ ਇੱਕ ਦੀ। ਹਫਤੇ ਬਾਅਦ ਆਪਾਂ ਫੇਰ ਇੱਕ ਹੋਰ ਪਾਸੇ ਤਿਆਰ ਕਰੀਏ, ਉਹ ਸਟਾਰਟ ਕਰ ਦੇਵਾਂਗੇ। ਜਦ ਵੀ ਪਾਣੀ ਪਾਣਾ ਤੁਸੀਂ, ਫੁੱਲ ਵਾਲੀ ਵੇਲਾਂ ਨੇ, ਫਲ ਵਾਲੇ ਨੇ, ਕੋਈ ਬੂਟੇ ਆ, ਸਾਰਿਆਂ 'ਚ ਪਾਓ ਇਹਨੂੰ। ਬਹੁਤ ਵਧੀਆ ਚੀਜ਼ ਆ। ਗਰਮੀਆਂ ਪੂਰੀਆਂ ਪੈਣੀਆਂ ਨੇ, ਤੁਹਾਨੂੰ ਵੀ ਪਤਾ ਅੱਗੇ ਅੱਗੇ ਚੱਲ ਕੇ ਜੇ ਬੂਟੇ ਤਕੜੇ ਹੋਣਗੇ ਤਾਂ ਗਰਮੀ 'ਚ ਇਹਦੀ ਝਾਲ ਚੱਲਣਗੇ। ਤਾਂ ਆਪਾਂ ਇੱਕ ਲੀਟਰ ਇਹਦੇ 'ਚ ਪਾ ਲੈਣਾ, ਅੱਧਾ ਲੀਟਰ ਦਾ ਡੱਬਾ, ਇੱਕ ਡੱਬਾ ਮੈਂ ਹੋਰ ਪਾਊਂਗਾ, ਇਹਨੂੰ ਮਿਕਸ ਕਰ ਲੂੰਗਾ। ਫਿਰ ਆਪਾਂ ਸਾਰੇ ਪੌਦਿਆਂ ਨੂੰ ਇਹੀ ਖਾਦ ਆਪਾਂ ਦੇ ਦੇਣੀ ਆ। ਮੈਂ ਚਾਹੁੰਦਾ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰ ਮੇਰਿਓ, ਤਾਂ ਕਿ ਜੋ ਵੀ ਮੈਂ ਵੀਡੀਓਜ਼ ਬਣਾਉਂਦਾ, ਜਿਵੇਂ ਕਿ ਟਰੈਕਟਰਾਂ ਦੀਆਂ ਹੋ ਗਈਆਂ, ਆਪਣੇ ਘਰ ਦੇ ਵਿੱਚ ਲੱਗੀ ਹੋਈ ਆ ਬਾਗ ਬਗੀਚੀ ਦੀਆਂ ਹੋ ਗਈਆਂ ਹਨਾ, ਤੁਹਾਡੇ ਨਾਲ ਇੱਥੇ ਮੈਂ ਸ਼ੇਅਰ ਕਰਿਆ ਕਰਨੀਆਂ ਨੇ। ਹੋਰ ਵੀ ਬਥੇਰੀਆਂ ਵੀਡੀਓਜ਼ ਹੁੰਦੀਆਂ ਨੇ, ਤਾਂ ਕਿ ਜ ਮੈਨੂੰ ਜਿੰਨੀ ਨੌਲੇਜ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਅਤੇ ਤੁਸੀਂ ਮੈਨੂੰ ਤੁਹਾਡੇ ਕੋਲ ਜਿੰਨੀ ਨੌਲੇਜ ਆ ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਵਧੀਆ ਵੀ ਲੱਗਦਾ ਹੈ ਨਾ। ਤਾਂ ਮੇਰੀ ਵੀ ਕੋਸ਼ਿਸ਼ ਹੁੰਦੀ ਆ ਹੋਰ ਵਧੀਆ ਕੋਈ ਚੀਜ਼ ਆਪਾਂ ਪੇਸ਼ ਕੀਤੀ ਜਾਵੇ ਤੁਹਾਡੇ ਨਾਲ ਹੈ ਨਾ।
ਜਿਵੇਂ ਆਪਾਂ ਮਿਰਚਾਂ ਲਾਈਆਂ ਤਾਂ ਗਰੋਥ ਤੁਸੀਂ ਦੇਖੀ। ਮਿਰਚਾਂ ਦੀਆਂ ਮੇਰੇ ਕੋਲ ਤਿੰਨ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਇਸ ਤੋਂ ਇਲਾਵਾ ਹੋਰ ਉਹ ਵੀ ਮੈਂ ਤੁਹਾਡੇ ਨਾਲ ਅੱਗੇ ਚੱਲ ਕੇ ਸ਼ੇਅਰ ਕਰੂੰਗਾ। ਜਿਵੇਂ ਇੱਕ ਆਰਗੈਨੋ ਚਿੱਲੀ ਆਉਂਦੀ ਹੈ ਨਾ, ਬਹੁਤ ਛੋਟੇ ਛੋਟੇ ਬੂਟਿਆਂ ਨੂੰ ਫਰੂਟ ਕਰਨਾ ਸਟਾਰਟ ਕਰ ਦਿੰਦੀ ਹੈ। ਤਾਂ ਆਹ ਦੇਖੋ, ਇੱਕ ਇੰਨਾ ਕੁ ਬੂਟਾ ਦੋ ਤਿੰਨ ਕੁ ਇੰਚ ਦਾ, ਇਹਨੂੰ ਦੇਖੋ ਕਿੰਨੀ ਆਈ ਹੈ। ਆਹ ਦੇਖੋ ਜੀ, ਆਪਾਂ ਨੇ ਲਾਇਆ ਸੀਗਾ ਸਲਾਦ ਪੱਤਾ, ਕੋਈ ਮਿੱਟੀ ਨਹੀਂ ਪਾਈ ਹੋਈ ਉਹਦੇ 'ਚ ਪਾਈ ਹੋਈ, ਸਿਰਫ ਇਹ ਜਿਹੜਾ ਜੀਰੀ ਦੀ ਫੱਕ ਹੁੰਦੀ ਆ ਉਹਦੇ 'ਚ ਚੱਲ ਰਹੀ ਹੈ। ਤੁਸੀਂ ਹੁਣ ਸੋਚੋਗੇ ਇਹਨੂੰ ਖਾਦ ਵਗੈਰਾ ਦਾ ਕਿਆ ਸਿਸਟਮ ਹੈ। ਪਾਣੀ 'ਚ ਆਪਾਂ ਖਾਦ ਦਿੰਦੇ ਆ ਜਿਹੜੀ ਆਪਾਂ ਪਿੱਛੇ ਮਿਲਾਈ ਆ। ਬਹੁਤ ਪੱਤੇ ਤੋੜੇ ਆਪਾਂ, ਪੱਤਾ ਹੀ ਕੱਟੀ ਜਾਂਦੇ ਆ, ਇਹਦੇ ਇਸਤੇਮਾਲ ਕਰੀ ਜਾਂਦੇ ਆ, ਇਹ ਵਧੀਆ ਗਰੋਥ ਕਰੀ ਜਾਂਦੀ ਹੈ, ਹਨਾ। ਸਪਰੇਹਾਂ ਮੈਂ ਤੁਹਾਨੂੰ ਦੱਸੇ ਦਿਆਂ ਕਿਹੜੀ ਕਰਨੀ ਆ। ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦਾ। ਨੈਕਸਟ ਵੀਡੀਓ 'ਚ ਫਿਰ ਮਿਲ।